ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਫਿਰ ਤੁਹਾਡੇ ਲਈ ਲੈ ਕੇ ਆਇਆ ਇੱਕ ਵੱਡੀ ਅਪਡੇਟ ਆਪਣੇ ਚੈਨਲ Punjab Di Bani ਤੇ। ਕੌਣ ਹੈ ਇਹ ਮਾਤਾ ਜਿਹੜੀ ਆਖ ਰਹੀ ਹੈ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਮਾੜਾ? ਕਰਾਂਗੇ ਤੁਹਾਡੇ ਨਾਲ ਸਾਰੀਆਂ ਗੱਲਾਂ ਸਾਂਝੀਆਂ, ਬਣੇ ਰਹੋ ਆਖਿਰ ਤੱਕ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਪੰਜਾਬ ਦੇ ਹਾਲਾਤ ਬੜੇ ਹੀ ਬੱਤਰ ਹੁੰਦੇ ਜਾ ਰਹੇ ਨੇ। ਪੰਜਾਬ ਦੇ ਵਿੱਚ ਬਹੁਤ ਹੀ ਵੱਡਾ ਹੜ੍ਹ ਆ ਚੁੱਕਿਆ ਹੈ ਤੇ ਇਸੇ ਕਰਕੇ ਗਰੀਬ ਕਿਸਾਨਾਂ ਦੀਆਂ ਫਸਲਾਂ ਤੇ ਜ਼ਮੀਨਾਂ ਡੁੱਬ ਚੁੱਕੀਆਂ ਨੇ ਤੇ ਗਰੀਬ ਘਰਾਂ ਦੇ ਘਰ ਡੁੱਬ ਚੁੱਕੇ ਨੇ। ਤੇ ਇਸੇ ਮੌਕੇ ਤੇ ਸੁਖਬੀਰ ਸਿੰਘ ਬਾਦਲ ਪਹੁੰਚੇ ਕਿਸਾਨਾਂ ਤੇ ਗਰੀਬਾਂ ਦੀਆਂ ਘਰਾਂ ਦੇ ਵਿੱਚ, ਕੀਤੀ ਉਹਨਾਂ ਦੀ ਮਦਦ। ਤੇ ਕੁਝ ਦੇਰ ਬਾਅਦ ਇਸ ਮਾਤਾ ਨੇ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਸੁਣਾਉਣ ਲੱਗੀ ਆਪਣੇ ਦੁੱਖੜੇ, ਫਿਰ ਆਖਿਆ ਭਗਵੰਤ ਮਾਨ ਨੂੰ ਮਾੜਾ। ਤੇ ਕੁਝ ਸਮੇਂ ਬਾਅਦ ਤੇ ਸੁਖਬੀਰ ਸਿੰਘ ਬਾਦਲ ਨੇ ਵੀ ਆਖਿਆ ਭਗਵੰਤ ਮਾਨ ਨੂੰ ਮਾੜਾ। ਤੇ ਭਗਵੰਤ ਸੁਖਬੀਰ ਸਿੰਘ ਬਾਦਲ ਨੇ ਕਿਸਾਨਾਂ ਨੂੰ ਦਿੱਤੀਆਂ ਸਮਰਸੀਬਲਾਂ ਮੋਟਰਾਂ, ਜਿਹਦੇ ਕਰਕੇ ਆਪਣੇ ਘਰਾਂ ਵਿੱਚੋਂ ਪਾਣੀ ਕੱਢ ਸਕਦੇ ਨੇ ਤੇ ਉਹ ਖੇਤਾਂ ਵਿੱਚੋਂ ਪਾਣੀ ਕੱਢ ਸਕਦੇ ਨੇ। ਆ ਸੁਣਿਓ ਮਾੜਾ ਜਿਹਾ ਗੌਰ ਨਾਲ ਕੀ ਆਖਿਆ ਸੁਖਬੀਰ ਸਿੰਘ ਬਾਦਲ ਨੇ ਭਗਵੰਤ ਮਾਨ ਬਾਰੇ।
ਸਰਕਾਰ ਨੂੰ ਕਿ ਜਿਹੜਾ ਕਰਜ਼ਾ ਲੋਕਾਂ ਨੇ ਬੈਂਕਾਂ ਤੋਂ ਲਿੱਤਾ, ਉਹਦਾ ਇੱਕ ਸਾਲ ਵਿਆਜ ਨਹੀਂ ਲੈਣਾ ਚਾਹੀਦਾ, ਵਿਆਜ ਬੰਦ ਹੋਣਾ ਚਾਹੀਦਾ ਹੈ ਤੇ ਜਿਹੜੀਆਂ ਜ਼ਮੀਨਾਂ ਕੱਚੀਆਂ, ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ।
ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ ਸਭ ਤੋਂ ਪਹਿਲਾਂ। ਤੇ ਹੁਣ ਲਈ ਧੰਨਵਾਦ।